ਆ ਜਾ, ਇੱਕ ਸੌਦਾ ਕਰੀਏ।
ਜ਼ਰੂਰ ਕਰਾਂਗੇ ਜੀ।
ਇਹਦਾ ਕੀ ਦੇਣਾ ਹੈ?
ਮੈਂ ਤਾਂ ਕਬਾੜ ਦਾ ਕੰਮ ਕਰਦਾ, ਇਹੋ ਜਿਹੇ ਸੌਦੇ ਮੈਂ ਨਹੀਂ ਕਰਦਾ।
ਓਏ ਤੂੰ ਸੌਦਾ ਤਾਂ ਕਰ, ਦੇ ਤਾਂ ਮੈਂ ਵੀ ਕਬਾੜ ਦੇ ਭਾਅ 'ਚ ਹੀ ਦੇਊਂਗਾ।
ਇੰਨੀ ਸੋਹਣੀ ਐ, ਕਿਉਂ ਕਮਲ ਮਾਰਦਾ ਹੈ?
ਓਏ ਰੰਗ ਰੋਗ ਨਹੀਂ ਸੋਹਣਾ ਹੈਗਾ, ਵਿੱਚ ਤਾਂ ਕੱਖ ਨਹੀਂ। ਠੱਗੀ ਹੋ ਗਈ ਮੇਰੇ ਨਾਲ ਤਾਂ, ਸਾਲਾ ਦਲਾਲ ਹੀ ਮਾੜਾ ਨਿਕਲ ਗਿਆ।
ਨਾਲੇ ਦਲਾਲ ਨਹੀਂ ਹੁੰਦਾ, ਵਿਚੋਲਾ ਹੁੰਦਾ ਹੈ।
ਓਏ ਦਲਾਲ ਹੋਵੇ ਚਾਹੇ ਵਿਚੋਲਾ, ਕੰਮ ਤਾਂ ਇੱਕੋ ਹੀ ਹੈ।
ਠੱਗੀ ਤਾਂ ਮੇਰੇ ਨਾਲ ਵੱਜੀ ਸੀਗੀ, ਦਿਖਾਈ ਕੋਈ ਹੋਰ ਸੀ ਤੇ ਦੇ ਕੋਈ ਹੋਰ ਦਿੱਤੀ, ਪਰ ਮੈਂ ਤਾਂ ਕੌੜਾ ਘੁੱਟ ਭਰ ਲਿਆ, ਉਸੇ ਨਾਲ ਹੀ ਜ਼ਿੰਦਗੀ ਕੱਢੀ ਜਾਂਦੇ।
ਫਿਰ ਆਪਾਂ ਬੱਟਾ ਸੱਟਾ ਕਰ ਲੈਨੇ ਆ।
ਕੰਮ ਤਾਂ ਵੱਟੇ ਸੱਟੇ ਵਾਲਾ ਠੀਕ ਲੱਗਦਾ ਹੈ, ਪਰ ਮੇਰੇ ਜਵਾਕਾਂ ਨੇ ਨਹੀਂ ਮੰਨਣਾ।
ਓਏ ਨਹੀਂ ਨਹੀਂ, ਮੇਰੇ ਤੋਂ ਪਹਿਲਾਂ ਤਾਂ ਤਿੰਨ ਚਾਰ ਥਾਵਾਂ ਤੇ ਰਹੀ ਐ। ਦੋ ਸਾਲ ਤਾਂ ਵਿਕਰ ਨੇ ਰੱਖੀ ਐ, ਸਾਲ ਦਰਸ਼ਨ ਨੇ ਰੱਖੀ ਐ, ਛੇ ਮਹੀਨੇ ਬੋਗੇ ਕੋਲ ਰਹੀ ਐ।
ਫੇਰ ਤਾਂ ਇਹਦੇ ਚ ਕੀ ਰਿਹਾ ਹੋਣਾ।
ਤੇਰੇ ਕੋਲੇ ਤੇਰੇ ਵਾਲੀ ਦੀ ਫੋਟੋ ਹੈਗੀ ਐ?
ਹੈਗੀ ਹੈ, ਪਰ ਫੋਨ 'ਚ ਹੈ।
ਲੈ ਦਿਖਾ ਤਾਂ ਸਹੀ, ਦੇਖੀਏ ਕਿੰਨਾ ਕੁ ਫਰਕ ਹੈ।
ਆਹ ਦੇਖ।
ਓਏ ਇਹ ਇਹ ਤਾਂ ਜਨਾਨੀ ਦੀ ਫੋਟੋ ਹੈ।
ਹਾਂ, ਮੇਰੇ ਘਰ ਵਾਲੀ ਦੀ ਹੈ।
ਓ ਯਾਰ, ਮੈਂ ਟਰਾਲੀ ਦੀ ਗੱਲ ਕਰੀ ਜਾਂਦਾ।